ਵਿਕਾਸ ਦੀ ਦੌੜ ਵਿੱਚ ਖੋਈ ਵਿਰਾਸਤ। ਰਚਨਾ ਲਵਪ੍ਰੀਤ ਸਿੰਘ। ਮੇਰੇ ਮਾਮੇ ਦਾ ਰੋਜ਼ਾਨਾ ਫੋਨ ਆਉਣਾ ਸ਼ੁਰੂ ਹੋਇਆ ਸੀ। ਹਰ ਵਾਰ ਉਹ ਇੱਕੋ ਗੱਲ ਕਹਿੰਦੇ, ਹੁਣ ਤਾਂ 2 ਸਾਲ ਤੋਂ ਵੱਧ ਸਮਾਂ ਹੋ ਗਿਆ ਨਾਨਕੇ ਆਏ ਨੂੰ, ਕਦੇ ਤੈਨੂੰ ਸਾਡੀ ਯਾਦ ਨਹੀਂ ਆਈ? ਮੈਂ ਹਰ ਵਾਰ ਹੱਸ ਕੇ ਕਹਿ ਦਿੰਦਾ, ਮਾਮਾ ਮੈਂ ਜ਼ਰੂਰ ਆਵਾਂਗਾ ਜੂਨ 'ਚ ਕੋਈ ਟਾਈਮ ਕੱਢ ਕੇ। ਪਰ ਜੂਨ ਮਹੀਨੇ ਵਿੱਚ ਉਹਨਾਂ ਦੇ ਫੋਨਾਂ ਦੀ ਗਿਣਤੀ ਹੋਰ ਵੱਧ ਗਈ। ਹੁਣ ਉਹਨਾਂ ਦਾ ਜ਼ੋਰ ਸੀ, ਬਹੁਤ ਦੇਰ ਹੋ ਗਈ, ਇਸ ਵਾਰ ਪੱਕਾ ਆਉਣਾ ਹੈ। ਮੈਂ ਹਾਮੀ ਭਰ ਦਿੱਤੀ। ਇੱਕ ਦਿਨ ਅਚਾਨਕ ਮਾਮਾ ਜੀ ਸਾਡੇ ਘਰ ਪਹੁੰਚ ਗਏ ਤੇ ਮੈਨੂੰ ਨਾਲ ਲੈ ਕੇ ਮੋਹਾਲੀ ਵੱਲ ਚੱਲ ਪਏ। ਰਸਤੇ ਵਿੱਚ ਅਸੀਂ ਖੂਬ ਮੌਜ ਮਸਤੀ ਕੀਤੀ। ਮੈਂ ਸਫ਼ਰ ਦਾ ਪੂਰਾ ਆਨੰਦ ਮਾਣਿਆ। ਮੋਹਾਲੀ ਪਹੁੰਚਦਿਆਂ ਮਾਮੀ ਨੇ ਵੱਡੇ ਪਿਆਰ ਨਾਲ ਸਵਾਗਤ ਕੀਤਾ। ਉਹਨਾਂ ਨੇ ਖੁਸ਼ੀ ਨਾਲ ਕਿਹਾ, ਸਾਡਾ ਭਾਂਜਾ ਬਹੁਤ ਸਮੇਂ ਬਾਅਦ ਆਇਆ, ਸਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਹੈ। 2 ਸਾਲ ਬਾਅਦ ਜਦੋਂ ਮੈਂ ਮਾਮੇ ਦੇ ਪਿੰਡ ਦਾ ਦੌਰਾ ਕੀਤਾ ਤਾਂ ਆਲੇ ਦੁਆਲੇ ਦੀ ਤਸਵੀਰ ਬਦਲੀ ਬਦਲੀ ਜਾਪੀ। ਹਰ ਪਾਸੇ ਉੱਚੀਆਂ ਉੱਚੀਆਂ ਇਮਾਰਤਾਂ ਖੜ੍ਹੀਆਂ ਸਨ। ਮੈਂ ਹੈਰਾਨੀ ਨਾਲ ਮਾਮੇ ਨੂੰ ਪੁੱਛਿਆ, ਇਹ ਵੱਡੀਆਂ ਵੱਡੀਆਂ ਇਮਾਰਤਾਂ ਕਿਉਂ ਬਣ ਰਹੀਆਂ ਨੇ? ਮਾਮੇ ਨੇ ਜਵਾਬ ਦਿੱਤਾ, ਇਸ ਪਿੰਡ 'ਚ ਹੁਣ ਬਾਹਰ ਦੇ ਪ੍ਰਵਾਸੀ ਆਉਣ ਲੱਗੇ ਨੇ। ਸਰਕਾਰ ਨੇ ਲੋਕਾਂ ਦੀਆਂ ਜ਼ਮੀਨਾਂ ਖਰੀਦ ਕੇ ਵੱਡੇ ਵੱਡੇ ਮਾਲ, ਫੈਕਟਰੀਆਂ, ਕਾਰਖਾਨੇ ਤੇ ਅਰਬਨ ਅਸਟੇਟ ਬਣਾਉਣੇ ਸ਼ੁਰੂ ਕਰ ਦਿੱਤੇ ਨੇ। ਪੰਜਾਬੀਆਂ ਦੀ ਗਿਣਤੀ ਘਟਦੀ ਜਾ ਰਹੀ ਹੈ। ਲੋਕ ਚਾਰ ਪੈਸਿਆਂ ਦੇ ਲਾਲਚ 'ਚ ਆਪਣੇ ਘਰ ਪ੍ਰਵਾਸੀਆਂ ਨੂੰ ਵੇਚ ਰਹੇ ਨੇ। ਮੈਂ ਪੁੱਛਿਆ, ਇੱਕ ਕਮਰੇ ਦਾ ਕਿਰਾਇਆ ਕਿੰਨਾ ਕੁ ਹੁੰਦਾ ਹੈ? ਮਾਮੇ ਨੇ ਦੱਸਿਆ, 4-5 ਹਜ਼ਾਰ ਤੋਂ ਉੱਤੇ। ਅਸੀਂ ਗੱਲਾਂ ਕਰਦੇ ਹੋਏ ਅੱਗੇ ਵਧੇ, ਪਰ ਮੈਂ ਦੇਖਿਆ ਕਿ ਰਸਤੇ ਵਿੱਚ ਇੱਕ ਵੀ ਦਰਖਤ ਨਹੀਂ ਸੀ। ਲੋਕਾਂ ਨੇ ਦਰਖਤ ਕੱਟ ਕੇ ਉੱਥੇ ਘਰ ਅਤੇ ਇਮਾਰਤਾਂ ਉਸਾਰ ਲਈਆਂ। ਪੰਛੀ ਬੇਘਰ ਹੋ ਗਏ ਸਨ। ਪੇੜ ਪੌਦਿਆਂ ਦੀ ਘਾਟ ਨਾਲ ਤਾਪਮਾਨ ਵੀ ਵਧਣ ਲੱਗਾ ਸੀ। ਹਰ ਘਰ ਵਿੱਚ ਏਸੀ ਦੀ ਸੁਵਿਧਾ ਸੀ, ਜਿਸ ਕਾਰਨ ਵਾਤਾਵਰਨ ਵਿੱਚ ਜ਼ਹਿਰੀਲੀਆਂ ਗੈਸਾਂ ਦੀ ਮਾਤਰਾ ਵਧ ਰਹੀ ਸੀ। ਆਬਾਦੀ ਵਧਣ ਨਾਲ ਪਿੰਡ ਵਿੱਚ ਬਿਜਲੀ ਤੇ ਪਾਣੀ ਦੀ ਕਮੀ ਵੀ ਸ਼ੁਰੂ ਹੋ ਗਈ। ਜਦੋਂ ਮੈਂ ਪਿੰਡ ਵਿੱਚ ਪਹੁੰਚਿਆ ਤਾਂ ਪਤਾ ਲੱਗਾ ਕਿ ਬਿਜਲੀ 2-3 ਦਿਨਾਂ ਬਾਅਦ ਆਉਂਦੀ ਸੀ। ਗਰਮੀ 'ਚ ਲੋਕਾਂ ਦਾ ਬੁਰਾ ਹਾਲ ਸੀ। ਪਾਣੀ ਦੀ ਸਮੱਸਿਆ ਵੀ ਵਧ ਰਹੀ ਸੀ। ਮਾਮੇ ਦੇ ਜਵਾਕਾਂ ਨੇ ਮੈਨੂੰ ਪੁੱਛਿਆ, ਇਹ ਸਮੱਸਿਆ ਸਾਡੇ ਪਿੰਡ 'ਚ ਹੀ ਕਿਉਂ ਹੈ? ਮੈਂ ਸਿੱਧਾ ਜਵਾਬ ਦਿੱਤਾ, ਇਸ ਦੀ ਵਜ੍ਹਾ ਤੁਸੀਂ ਅਤੇ ਸਰਕਾਰ ਹੋ। ਸਰਕਾਰ ਨੇ ਲਾਲਚ ਦੇ ਕੇ ਤੁਹਾਡੀਆਂ ਜ਼ਮੀਨਾਂ ਖਰੀਦ ਲਈਆਂ ਨੇ ਤੇ ਵੱਡੀਆਂ ਵੱਡੀਆਂ ਇਮਾਰਤਾਂ ਖੜ੍ਹੀਆਂ ਕਰ ਦਿੱਤੀਆਂ ਨੇ। ਤੁਸੀਂ ਵੀ ਪੈਸਿਆਂ ਦੇ ਲਾਲਚ ਵਿੱਚ ਆਪਣੇ ਘਰ ਉੱਚੀਆਂ ਇਮਾਰਤਾਂ 'ਚ ਬਦਲ ਦਿੱਤੇ ਨੇ ਤੇ ਪ੍ਰਵਾਸੀਆਂ ਨੂੰ ਰਹਿਣ ਦੀ ਜਗ੍ਹਾ ਦੇ ਦਿੱਤੀ ਹੈ। ਇਸ ਨਾਲ ਪ੍ਰਦੂਸ਼ਣ ਵਧਿਆ, ਦਰਖਤ ਘਟੇ ਨੇ ਤੇ ਗਰਮੀ ਵਧ ਗਈ ਹੈ। ਤੁਸੀਂ ਵਿਕਾਸ ਦੀ ਥਾਂ ਪਤਨ ਵੱਲ ਜਾ ਰਹੇ ਹੋ। ਜੇ ਇਹੀ ਹਾਲ ਰਿਹਾ ਤਾਂ ਅਗਲੇ ਕੁਝ ਸਾਲਾਂ ਵਿੱਚ ਤੁਹਾਡੀ ਨਸਲ, ਸੱਭਿਆਚਾਰ, ਬੋਲੀ ਤੇ ਧਰਮ ਸਭ ਖਤਮ ਹੋ ਜਾਵੇਗਾ, ਸਿਰਫ ਪੈਸੇ ਰਹਿ ਜਾਣਗੇ। ਮੇਰਾ ਜਵਾਬ ਸੁਣ ਕੇ ਸਾਰੇ ਚੁੱਪ ਹੋ ਗਏ। ਉਹਨਾਂ ਦੇ ਚਿਹਰਿਆਂ ਤੇ ਸੋਚ ਦੀਆਂ ਲਕੀਰਾਂ ਖਿੱਚੀਆਂ ਗਈਆਂ। ਸ਼ਾਇਦ ਉਹਨਾਂ ਨੂੰ ਅਹਿਸਾਸ ਹੋਇਆ ਕਿ ਵਿਕਾਸ ਦੀ ਦੌੜ ਵਿੱਚ ਉਹ ਆਪਣੀ ਵਿਰਾਸਤ ਅਤੇ ਵਾਤਾਵਰਨ ਨੂੰ ਕਿੰਨਾ ਨੁਕਸਾਨ ਪਹੁੰਚਾ ਰਹੇ ਸਨ।